ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਕਾਮਨਾ ਕਰਦੇ ਹਾਂ ਸਭ ਦੀ ਤੰਦਰੁਸਤੀ ਦੀ। ਤੇ ਸਾਡੇ ਬਾਈ ਬੇਅੰਤ ਨੂੰ ਅਸੀਂ ਅੱਜ ਲੈਣ ਆਏ ਸੀਗੇ ਦਿੱਲੀ ਤੋਂ, ਤੇ ਬਾਈ ਆਇਆ ਕੁਵੈਤ ਤੋਂ। ਦੀਪੀ ਬਾਈ ਡਰਾਈਵ ਕਰ ਰਿਹਾ ਸਾਡਾ। ਅੱਜ ਇਹ ਵੀਡੀਓ ਬਣਾਉਣ ਦਾ ਮਿੱਤਰੋ ਮਕਸਦ ਇਹੀ ਆ, ਕਿਉਂਕਿ ਸਰਦੀਆਂ ਦਾ ਟਾਈਮ ਆ ਗਿਆ, ਧੁੰਦਾਂ ਹੋ ਗਈਆਂ ਬਹੁਤ ਜ਼ਿਆਦੇ। ਥੋੜੀ ਜਿਹੀ ਜਾਣਕਾਰੀ ਜਿੰਨੀ ਕੁ ਸਾਨੂੰ ਹੈ, ਵੈਸੇ ਤਾਂ ਡਰਾਇਵਰ ਭਾਈਚਾਰੇ ਨੂੰ ਜਾਣਕਾਰੀ ਦੇਣ ਦੀ ਲੋੜ ਨਹੀਂ, ਪਰ ਫੇਰ ਵੀ ਕੁਛ ਕੁ ਜਿਵੇਂ ਕਿ ਆਪਾਂ ਕਹਦੇ ਵੀ ਇੰਸਟਰਕਸ਼ਨ ਹੁੰਦੀਆਂ ਨੇ ਹਨਾ, ਡਰਾਈਵਿੰਗ ਦੇ ਕੋਈ ਰੂਲ ਹੁੰਦੇ ਨੇ, ਜਿੰਨਾ ਕੁ ਸਾਨੂੰ ਪਤਾ ਲੱਗਿਆ ਕੱਲ ਦਾ ਜਾਂ ਪਰਸੋਂ ਦਾ ਜਿਵੇਂ ਧੁੰਦ ਪੈਣ ਲੱਗੀ ਆ, ਉਹ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਆ। ਦੀਪੀ, ਜਿਵੇਂ ਆਪਾਂ ਹੁਣ ਗੱਡੀ ਲਈ ਜਾਂਦੇ ਹਾਂ ਹਨਾ, ਵੀ ਆਪਾਂ ਨੂੰ ਪਤਾ ਵੀ ਹੁਣ ਧੁੰਦ ਪੂਰੀ ਫੁੱਲ ਪੈ ਰਹੀ ਹੈ, ਕਿੰਨਾ ਕੁ ਡਿਸਟੈਂਸ ਚਾਹੀਦਾ ਗੱਡੀ ਦੇ ਵਿੱਚ?
ਹਾਂਜੀ, ਘੱਟੋ ਘੱਟ 15 ਤੋਂ 20 ਫੁੱਟ ਦਾ ਚਾਹੀਦਾ।
15 ਤੋਂ 20 ਫੁੱਟ ਦਾ ਡਿਸਟੈਂਸ ਚਾਹੀਦਾ, ਠੀਕ ਹੈ। ਤੇ ਜਿਵੇਂ ਹੁਣ ਰਾਤ ਨੂੰ ਧੁੰਦ ਪੈਂਦੀ ਹੈ, ਕੋਈ ਲਾਈਟਾਂ ਲੂਟਾਂ ਦਾ ਸਿਸਟਮ ਵੀ ਹੈ ਵੀ ਆਪਾਂ ਕੋਈ ਵੱਖਰੀਆਂ ਲਾਈਟਾਂ ਵੀ ਲਾ ਸਕਦੇ ਹਾਂ ਗੱਡੀ ਦੇ?
ਵੱਖਰੀਆਂ ਦੇਖੋ ਐਵੇਂ ਹੈਗਾ ਵੀ ਜੇ ਆਪਾਂ ਐਕਸਟਰਾ ਲਾਈਟਾਂ ਲਵਾਉਣੇ ਆ, ਉਹਨਾਂ ਦਾ ਵੈਸੇ ਤਾਂ ਚਲਾਨ ਆ, ਪਰ ਰਾਤ ਨੂੰ ਧੁੰਦ ਹੁੰਦੀ ਹੈਗੀ ਤਾਂ ਕਰਕੇ ਜ਼ਰੂਰੀ ਵੀ ਨੇ, ਤਾਂ ਕਰਕੇ ਵੀ ਇਹ ਤਾਂ ਦੇਖੋ ਆਪਣੀ ਸੇਫਟੀ ਲਈ ਆ, ਲਵਾ ਲਓ, ਕੋਈ ਚੱਕਰ ਨਹੀਂ ਹੈਗਾ।
ਹਾਂ,
ਦਿਨੇ ਨਹੀਂ ਚੱਲਦੀਆਂ, ਜੇ ਦਿਨੇ ਚਲਾਨ ਹੋਊਗਾ, ਦਿਨੇ ਚੱਲਦੀਆਂ ਨੇ, ਬਟ ਰਾਤ ਨੂੰ ਕੋਈ ਚੱਕਰ ਨਹੀਂ, ਰਾਤ ਨੂੰ ਕੌਣ ਹੋਊਗਾ ਧੁੰਦ 'ਚ, ਇਸ ਲਈ ਇਹ ਤਾਂ ਆਪਣੀ ਸੇਫਟੀ ਆ, ਆਪਾਂ ਚਲਾਨ ਨਾਲੋਂ ਜ਼ਿਆਦਾ ਆਪਣੀ ਸੇਫਟੀ ਦੇਖਣੀ ਆ।
ਹਾਂ, ਠੀਕ ਹੈ, ਠੀਕ ਹੈ। ਕਈ ਬੰਦੇ ਨਾ ਯਾਰ ਐਂ ਕਹਿੰਦੇ ਨੇ ਮੈਂ ਤਾਂ ਧੁੰਦ ਧੁੰਦ ਦੀ ਪਰਵਾਹ ਹੀ ਨਹੀਂ ਕਰਦਾ, ਮੈਂ ਤਾਂ ਦੱਬੀ ਤੁਰਿਆ ਜਾਂਦਾ ਹੁੰਦਾ, ਮੈਂ ਤਾਂ 100 ਤੇ ਜਾਂਦਾ ਹੁੰਦਾ। ਵੀ ਉਹਦੇ ਬਾਰੇ ਤੇਰਾ ਕੀ ਖਿਆਲ ਆ? ਵੀ ਮਾੜਾ ਮੋਟਾ ਪਹਿਲਾਂ ਤੁਰਨਾ ਚਾਹੀਦਾ ਨਾ ਬੰਦੇ ਨੂੰ।
ਹਾਂ ਬਾਈ, ਘੱਟੋ ਘੱਟ ਮੰਨ ਕੇ ਚੱਲੋ ਜੇ ਲਾ ਲਓ ਆਪਣਾ 6 ਘੰਟੇ ਰਸਤਾ, 2 ਘੰਟੇ ਐਡਵਾਂਸ ਲੈ ਕੇ ਚੱਲੋ, ਕਿਉਂਕਿ ਕੀ ਪਤਾ ਧੁੰਦ ਕਦੋਂ ਕਿੱਥੇ ਪੈ ਜੇ।
ਹਾਂ, ਅੱਛਾ, ਹਾਂ, ਜਿਵੇਂ ਆਪਾਂ ਨੂੰ ਰਾਤ ਹੁਣ ਕਿਹੜਾ ਦੱਸ ਕੇ ਪਈ ਆ ਹਨਾ, ਪਹਿਲਾਂ ਚੰਗਾ ਭਲਾ ਸੀ ਸਿਸਟਮ।
ਹਾਂ, ਰਾਤ ਇੱਕੋ ਲਖਤ ਡਿੱਗੀ ਆ।
ਹਾਂ
ਇਹ ਤਾਂ ਫਿਰ ਬਾਕੀ ਜਿਹੜੇ ਕਹਿੰਦੇ ਆ 100 ਤੇ ਜਾਂਦੇ ਆ, ਫਿਰ 100 ਵਾਲੇ ਬਾਈ 120 ਤੇ ਐਂਬੂਲੈਂਸ ਤੇ ਜਾਂਦੇ ਹੁੰਦੇ ਆ ਅਗਲੇ ਦਿਨ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਸੋ ਸੱਜਣੋ ਖਿਆਲ ਰੱਖਿਆ ਕਰੋ ਬਾਈ, ਧੁੰਦ ਬਹੁਤ ਜ਼ਿਆਦਾ ਆ, ਲਗਭਗ 15-20 ਫੁੱਟ ਦਾ ਤੁਹਾਡਾ ਗੱਡੀ ਦਾ ਫਾਸਲਾ ਹੋਣਾ ਚਾਹੀਦਾ। ਤੇ ਗੱਡੀ ਦੀ ਰਫ਼ਤਾਰ ਹੈ ਜਿਹੜੀ, ਮਤਲਬ ਰੇਸ ਹੈ ਜਿਹੜੀ ਆਪਾਂ ਹਨਾ 50-60 ਦੀ ਬਹੁਤ ਹੁੰਦੀ ਆ ਧੁੰਦ ਦੇ ਵਿੱਚ, ਕਿਉਂਕਿ ਦਿਖਦੀ ਨਹੀਂ ਜਦੋਂ ਕੁਝ ਯਾਰ। ਤੇ ਇੱਕ ਜਦੋਂ ਤੁਸੀਂ ਲਾਈਨ ਬਣਾ ਕੇ ਚੱਲਦੇ ਹੋ ਨਾ, ਜਮਾ ਲਾਈਨ ਦੇ ਨੇੜੇ ਨਾ ਚਲਾ ਲਾਇਆ ਕਰੋ। ਉਦਾਂ ਤਾਂ ਗੱਡੀ ਦਾ ਫਾਸਲਾ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਹੋਵੇ, ਚਾਹੇ ਨੇੜੇ ਲਾਈ ਚੱਲੋ ਚਾਨਣ ਚ ਤਾਂ ਹਨਾ ਜਿਵੇਂ ਮਰਜ਼ੀ, ਜਦੋਂ ਦਿਨ ਖੁੱਲ ਜਾਂਦਾ। ਪਰ ਜਦੋਂ ਧੁੰਦ ਹੋਵੇ ਉਦੋਂ ਤੁਹਾਡਾ ਗੱਡੀ ਤੋਂ ਗੱਡੀ ਦਾ ਡਿਸਟੈਂਸ ਆ ਜਿਹੜਾ ਉਹ 20 ਤੋਂ 30 ਫੁੱਟ ਦਾ ਹੋਣਾ ਚਾਹੀਦਾ, ਕਿਉਂਕਿ ਐ ਨਹੀਂ ਪਤਾ ਮੂਹਰੇ ਇੱਕ ਬੰਦੇ ਨੇ ਬ੍ਰੇਕ ਮਾਰੀ, ਮਗਰ ਸਾਰੀ ਦੀ ਸਾਰੀ ਲਾਈਨ ਠੁੱਕ ਜਾਂਦੀ ਆ, ਹਨਾ ਬੇਅੰਤ?
ਹਾਂਜੀ ਹਾਂਜੀ, ਸਹੀ ਬਾਤ ਹੈ, ਸਹੀ ਹੈ।
ਬੇਅੰਤ ਕਿੰਨੇ ਚਿਰ ਬਾਅਦ ਆਇਆ ਹੁਣ ਤੂੰ?
ਮੈਨੂੰ 2 ਸਾਲ ਹੋ ਗਏ ਭਾਜੀ ਆਏ ਨੂੰ ਜੀ।
2 ਸਾਲ।
ਹਾਂਜੀ।
ਤੁਹਾਡੀ ਭੈਣ ਦੀ ਉਹ ਬਾਬੇ, ਘਰ ਕਿਵੇਂ ਅੱਜ, ਕਿਵੇਂ ਫੀਲਿੰਗ ਜੀ ਕਿਵੇਂ ਤੇਰੀ ਅੱਜ ਘਰੋਂ?
ਬਸ ਤੁਹਾਨੂੰ ਪਤਾ ਹੀ ਹੈ ਜੀ।
ਨਜ਼ਾਰਾ ਆ ਰਿਹਾ ਐ ਲੱਗਦਾ ਹੈਗਾ ਨਾ?
ਪੂਰਾ ਬਾਗੋ ਬਾਗ। ਹਾਂਜੀ।
ਇਹ ਤਾਂ ਐ ਲੱਗਦਾ ਜਿਵੇਂ ਅੱਜ ਬਣੋਵਾਸ ਚ ਆਇਆ ਹੁੰਦਾ ਨਾ ਓਏ।
ਹਨਾ, ਵੀ ਬਨਵਾਸ ਦਿੱਤਾ ਹੁੰਦਾ ਜਿਵੇਂ।
2 ਸਾਲ ਉੱਥੇ ਵਧੀਆ ਲੰਘ ਜਾਂਦੇ ਉੱਥੇ ਵੀ ਆਪਣੇ ਯਾਰਾਂ ਦੋਸਤਾਂ ਨਾਲ।
ਬਾਈ ਦੇ ਏਅਰਪੋਰਟ ਤੋਂ ਨਿਕਲਿਆ ਖੁਸ਼ ਸੀ ਪੂਰਾ।
ਪੂਰਾ ਖੁਸ਼ ਆ ਬਾਈ। ਬਾਈ ਦੀ ਦਾੜ੍ਹੀ ਚਿੱਟੀ ਹੋ ਗਈ ਓਏ ਜਦੋਂ ਗਿਆ ਸੀ, ਜਮਾਂ ਗੱਭਰੂ ਸੀ ਹੈਂ ਓਏ।
ਹਾਂਜੀ ਹਾਂਜੀ।
ਓ ਬਾਈ, ਊਂ ਨਾ ਬੁੜ੍ਹਾ ਜਿਹਾ ਨਾ ਸਮਝ ਲਿਓ, ਕੁਵੈਤ ਦਾ ਪਾਣੀ ਹੀ ਇਹੋ ਜਿਹਾ, ਉਹ ਵਾਲ ਚਿੱਟੇ ਕਰ ਦਿੰਦਾ, ਖਾਰਾ ਜਿਹਾ ਪਾਣੀ ਆ ਉੱਥੇ ਨਾ।
ਹਾਂਜੀ ਹਾਂਜੀ।
ਪਾਣੀ ਖਰਾਬ ਹੈ ਭਰਾਵਾ।
ਸਮੁੰਦਰੀ ਪਾਣੀ ਆ ਨਾ, ਉਹਦੇ ਕਰਕੇ ਫਿਰ ਹੋ ਜਾਂਦੇ ਸਫੈਦ ਵਾਲ।
ਆ ਤੁਸੀਂ ਮੇਰੇ ਤੋਂ ਅੰਦਾਜ਼ਾ ਲਾ ਲਓ, ਅਸੀਂ ਹਾਣੀ ਆਂ।
ਹਾਂਜੀ।
ਸਾਡਾ ਮੈਂ ਤੋਂ ਵੱਡਾ ਹੀ ਆ ਹਜੇ, ਠੀਕ ਹੈ। ਇਹਦੇ ਪਾਣੀ ਨੇ ਬਈ ਵਾਲ ਚਿੱਟੇ ਕਰਤੇ। ਊਂ ਖੈਰ ਆਪਾਂ ਕਹਿ ਸਕਦੇ ਹਾਂ ਵੀ ਸਿਆਣਾ ਬੰਦਾ ਹੈ। ਆਪਣੇ ਪਿੰਡ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਨੂੰ ਕੋਈ ਪੰਚਾਇਤ ਮੈਂਬਰ ਜਾਂ ਕੋਈ ਹੋਰ ਆਪਾਂ ਨੇ ਕੋਈ ਅਹੁਦੇਦਾਰ, ਦਾੜ੍ਹੀ ਦੇਖ ਕੇ ਆਪਾਂ ਇਹਦਾ ਅਹੁਦਾ ਦੇ ਸਕਦੇ ਹਾਂ ਇਹਨੂੰ, ਹਨਾ? ਸਿਆਣੇ ਬੰਦੇ 'ਚ ਗਿਣਿਆ ਜਾ ਸਕਦਾ ਹੈ।
ਹਾਂਜੀ ਹਾਂ।
ਠੀਕ ਹੈ। ਸੋ ਮਿੱਤਰੋ, ਜਿਹੜੀ ਮੇਨ ਗੱਲ ਆ, ਚਲੇ ਤਾਂ ਹਾਸੀ ਖੇਡਾ ਹਨਾ, ਵੀ ਡਿਸਟੈਂਸ ਰੱਖਿਆ ਕਰੋ ਧੁੰਦ ਦੇ ਵਿੱਚ, ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ, ਲਾਈਟਾਂ ਲੂਟਾਂ ਸਹੀ ਰੱਖਿਆ ਕਰੋ। ਖਾਸ ਤੌਰ ਤੇ ਟੈਕਸੀ ਲਾਈਨ ਵਾਲੇ ਜਿਹੜੇ ਬੰਦੇ ਨੇ, ਉਹਨਾਂ ਭਰਾਵਾਂ ਦਾ ਜਿਹੜਾ ਰੋਜ਼ ਦਾ ਕੰਮ ਹੈ, ਮੰਨ ਕੇ ਚੱਲ ਸਵੇਰੇ ਨਿਕਲਣਾ ਸ਼ਾਮ ਨੂੰ, ਜਾਂ ਸ਼ਾਮ ਨੂੰ ਨਿਕਲਣਾ ਸਵੇਰੇ, ਸਵੇਰ ਤੱਕ ਘਰੇ ਆਉਂਦੇ ਨੇ। ਇੱਕ ਤਾਂ ਰਾਤ ਨੂੰ ਅੰਘਾਏ ਹੁੰਦੇ ਨੇ, ਥੱਕੇ ਥੁੱਕੇ ਹੁੰਦੇ ਨੇ, ਤੇ ਇੱਕ ਧੁੰਦ ਬਾਹਲੀ ਪੈਂਦੀ ਆ ਬਈ। ਇਹ ਚੀਜ਼ਾਂ ਦਾ ਬਾਈ ਬਣ ਕੇ ਖਾਸ ਖਿਆਲ ਰੱਖਿਆ ਕਰੋ, ਕਿਉਂਕਿ ਯਾਰ ਪਰਿਵਾਰ ਉਡੀਕਦੇ ਨੇ ਹਨਾ, ਛੋਟੇ ਛੋਟੇ ਬੱਚੇ ਪਾਲਣ ਵਾਸਤੇ, ਆਪਾਂ ਬੱਚਿਆਂ ਦਾ ਢਿੱਡ ਪਾਲਣ ਵਾਸਤੇ ਆਪਾਂ ਤੁਰੇ ਫਿਰਦੇ ਆਂ। ਬਸ ਥੋੜ੍ਹਾ ਜਿਹਾ ਕਾਹਲ ਨਾ ਕਰਿਆ ਕਰੋ ਹਨਾ। ਵਿੱਚ ਬਹੁਤ ਬੰਦੇ ਕਾਹਲ ਕਰਦੇ ਨੇ, ਰਾਤ ਦੇਖਿਆ ਧੁੰਦ ਦੇ ਵਿੱਚ ਘੱਟੋ ਘੱਟ 20-25 ਗੱਡੀਆਂ ਠੁੱਕੀਆਂ ਪਈਆਂ ਸੀਗੀਆਂ। ਸਿਰਫ ਵਜ੍ਹਾ ਕੀ? ਵਜ੍ਹਾ ਸਿਰਫ ਕਾਹਲ। 2 ਮਿੰਟਾਂ ਦੀ ਕਾਹਲ ਆ, ਐ ਨਹੀਂ ਪਤਾ ਵੀ ਮੁੜ ਕੇ ਤੁਹਾਡਾ ਉਹ ਟਾਈਮ ਆਵੇ ਹੀ ਨਾ ਯਾਰ। ਸੋ ਚੰਗਾ ਟਾਈਮ ਰੱਖਣ ਵਾਸਤੇ ਕਾਹਲ ਨਾ ਕਰੋ, ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲੋ। ਜੇ ਪਰਮਾਤਮਾ ਦੀ ਰਜ਼ਾ ਹੈ, ਧੁੰਦ ਪਾਈ ਹੈ ਉਹਨੇ, ਤਾਂ ਕਿਸੇ ਵਜ੍ਹਾ ਕਰਕੇ ਹੀ ਪਾਈ ਹੈ, ਇਹ ਕਿਸੇ ਚੰਗੇ ਮਾੜੇ ਕਰਕੇ ਹੀ ਪਾਈ ਹੈ, ਇਹ ਉਹਦਾ ਕਾਨੂੰਨ ਹੈ। ਕਾਨੂੰਨ ਨਾਲ ਉਹਨੇ ਆਪਦੇ ਨਾਲ ਧੁੰਦ ਪਾਤੀ। ਤੁਸੀਂ ਵੀ ਮਾੜਾ ਮੋਟਾ ਆਪਦਾ ਕਾਨੂੰਨ ਬਣਾ ਕੇ ਸਹੀ ਤਰੀਕੇ ਨਾਲ, ਸਹੀ ਲਾਏ ਨਾਲ, ਸਹੀ ਸਪੀਡ ਨਾਲ, ਸਹੀ ਲਿਮਟ ਨਾਲ, ਸਾਰੇ ਤਰੀਕਿਆਂ ਨਾਲ ਸਹੀ ਚੱਲੋ। ਤੇ ਥੋੜ੍ਹਾ ਜਿਹਾ ਇੱਕ ਹੋਰ ਚੀਜ਼ ਆ ਵੀ ਖਾਣ ਪੀਣ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖੋ, ਵੀ ਜਿਹੜੇ ਪੈਗ ਸ਼ੈਗ ਦੇ ਸ਼ੌਕੀਨ ਨੇ ਬਾਈ, ਧੁੰਦ ਧੰਦ ਦੇ ਵਿੱਚ ਘੱਟ ਲਾਇਆ ਕਰੋ, ਕਿਉਂਕਿ ਬੰਦੇ ਦੀ ਪੀਣ ਕਿਸੇ ਪਾਸੇ ਹੋਰ ਲੱਗ ਜਾਂਦੀ ਆ, ਸੁਰਤੀ ਕਿਸੇ ਪਾਸੇ ਹੋਰ ਲੱਗ ਜਾਂਦੀ ਆ। ਸੋ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰੋ। ਸਤਿ ਸ਼੍ਰੀ ਅਕਾਲ ਜੀ।